ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪਿੰਡ ਗਹੌਲ ਲੁਧਿਆਣਾ ਵਿਖੇ ਸ੍ਰੀ ਰਾਮ ਆਟੋ ਵਾਲਿਆਂ ਦੇ ਪਹੁੰਚੇ ਦੀ ਦੋਸਤੋ। ਅੱਜ ਗੱਡੀਆਂ ਦੀ ਜੋ ਬੋਲੀ ਹੋਣੀ ਸੀ, ਆਪਾਂ ਕੁਝ ਦਿਨ ਪਹਿਲਾਂ ਵੀਡੀਓ ਪਾਈ ਸੀ ਦੋਸਤੋ। ਉਹ ਵੀਡੀਓ ਪਾਉਣ ਦੇ ਮਾਧਿਅਮ ਤੇ ਆਪਾਂ ਗੱਡੀਆਂ ਦਿਖਾਉਣ ਵਾਸਤੇ ਉੱਥੇ ਪਹੁੰਚੇ ਸੀ। ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਇਹ ਥਾਰ ਗੱਡੀ ਸਾਨੂੰ ਉੱਥੇ ਦੇਖਣ ਨੂੰ ਪਹਿਲੇ ਨੰਬਰ ਤੇ ਗੇਟ ਦੇ ਐਂਟਰੀ ਤੇ ਹੀ ਮਿਲੀ ਆ। ਬਹੁਤ ਨਵੀਂ ਕੰਡੀਸ਼ਨ ਇਹ ਗੱਡੀ ਦੀ ਦੋਸਤੋ ਪਈ ਸੀ, ਬਹੁਤ ਸੋਹਣੀ ਲੁੱਕ ਸੀ ਗੱਡੀ ਦੀ। ਤੇ ਇਹ ਸ੍ਰੀ ਰਾਮ ਆਟੋ ਵਾਲਿਆਂ ਦੇ ਗਡਾਊਨ ਦੇ ਵਿੱਚ ਇਹ ਗੱਡੀ ਉੱਥੇ ਬੋਲੀ ਦੇ ਵਿੱਚ ਦੋਸਤੋ ਅੱਜ ਲੱਗੀ ਹੋਈ ਸੀ। ਪੈਟਰੋਲ ਤੇ ਇਹ ਗੱਡੀ ਪੈਟਰੋਲ ਦੀ ਹੈ ਦੋਸਤੋ, ਬਹੁਤ ਸੋਹਣੀ ਕੰਡੀਸ਼ਨ। ਹਾਂਜੀ ਦੋਸਤੋ, ਬਹੁਤ ਸੋਹਣੀ ਕੰਡੀਸ਼ਨ ਦੀ ਇਹ ਗੱਡੀ ਦੀ, ਬਿਲਕੁਲ ਨਵੀਂ ਲੁੱਕ ਦੇ ਵਿੱਚ ਹੀ ਪਈ ਸੀ ਦੋਸਤੋ। ਧੰਨਵਾਦ ਸਾਡੀਆਂ ਵੀਡੀਓ ਦੇਖਣ ਵਾਸਤੇ ਦੋਸਤੋ। ਇਸੇ ਤਰ੍ਹਾਂ ਤੁਹਾਨੂੰ ਇਸ ਚੈਨਲ ਦੇ ਉੱਪਰ ਗੱਡੀਆਂ ਦੀਆਂ, ਕਾਰਾਂ ਦੀਆਂ, ਟਰੈਕਟਰਾਂ ਦੀਆਂ ਨਿੱਤ ਨਵੀਂ ਤੁਹਾਨੂੰ ਵੀਡੀਓ ਅਪਲੋਡ ਕਰਦੇ ਰਹਾਂਗੇ। ਵਧੀਆ ਤੋਂ ਵਧੀਆ ਵੀਡੀਓ ਦੋਸਤੋ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਾਂਗੇ। ਧੰਨਵਾਦ, ਇਸੇ ਤਰ੍ਹਾਂ ਸਾਡੇ ਚੈਨਲ ਨੂੰ ਸਪੋਰਟ ਕਰਦੇ ਰਹੋ ਦੋਸਤੋ। ਬਾਕੀ ਤੁਹਾਡੇ ਮਨ ਦੀ ਮਰਜ਼ੀ ਆ ਦੋਸਤੋ, ਜਿਹਦੀ ਅਸੀਂ ਵੀਡੀਓ ਅਪਲੋਡ ਕਰਦੇ ਹੁੰਦੇ ਆ, ਜਾਣਾ ਦੇਖਣੀਆਂ ਤੁਸੀਂ ਆਪਦੇ ਮਨ ਦੀ ਮਰਜ਼ੀ ਨਾਲ ਹੀ ਸਾਰਾ ਕੁਝ ਕਰ ਸਕਦੇ ਹੋ। ਧੰਨਵਾਦ ਦੋਸਤੋ, ਇਸੇ ਤਰ੍ਹਾਂ ਵੀਡੀਓ ਦੇਖਣ ਵਾਸਤੇ। ਸਵੇਰੇ ਸਾਰੀ ਪੂਰੀ ਵੀਡੀਓ ਕਿਵੇਂ ਉਰੇ ਬੋਲੀ ਹੋਈ ਆ, ਕਿਹੜੀ ਕਿਹੜੀ ਗੱਡੀਆਂ ਕਿਵੇਂ ਲੱਗੀਆਂ ਨੇ ਦੋਸਤੋ, ਸਵੇਰੇ ਸਾਰੀ ਵੀਡੀਓ ਅਪਲੋਡ ਕਰੀ ਜਾਊਗੀ। ਧੰਨਵਾਦ ਜੀ, ਵੀਡੀਓ ਨੂੰ ਦੱਬ ਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ।